ਆਪਣੇ ਸਾਰੇ ਕੰਮ ਨਿਪਟਾ ਲਓ, ਕਿਉਂਕਿ ਮਹੀਨੇ ਦੇ ਵਿੱਚ ਚੌਦਾਂ ਦਿਨ ਹੁਣ ਬੈਂਕ ਬੰਦ ਰਹਿਣ ਵਾਲੇ ਨੇ। ਡਿਜੀਟਲ ਬੈਂਕਿੰਗ ਦੇ ਰੁਝਾਨ ਦੇ ਬਾਵਜੂਦ ਬਹੁਤ ਸਾਰੇ ਲੋਕ ਅਜੇ ਵੀ ਫਿਜ਼ੀਕਲ ਬੈਂਕਿੰਗ ਦੇ ਉੱਤੇ ਨਿਰਭਰ ਨੇ। ਜੇਕਰ ਤੁਸੀਂ ਵੀ ਉਹਨਾਂ ਲੋਕਾਂ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਨੂੰ ਜਿਹੜਾ ਹੈ ਮਈ ਦੀਆਂ ਛੁੱਟੀਆਂ ਦੇ ਹਿਸਾਬ ਦੇ ਨਾਲ ਆਪਣੀ ਬੈਂਕਿੰਗ ਯੋਜਨਾ ਬਣਾਉਣੀ ਚਾਹੀਦੀ ਹੈ। ਮਈ ਦੌਰਾਨ ਬੈਂਕ ਚੌਦਾਂ ਦਿਨਾਂ ਦੇ ਲਈ ਬੰਦ ਰਹਿਣ ਵਾਲੇ ਨੇ। ਇਸ ਦੇ ਵਿੱਚ ਚਾਰ ਐਤਵਾਰ ਤੇ ਦੋ ਸ਼ਨੀਵਾਰ ਵੀ ਸ਼ਾਮਲ ਨੇ। ਨਾਲ ਹੀ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਬੈਂਕ ਵੱਖ-ਵੱਖ ਕਾਰਨਾਂ ਕਰਕੇ ਅੱਠ ਦਿਨ ਤੱਕ ਕੰਮ ਨਹੀਂ ਕਰਨਗੇ। ਇਸ ਮਹੀਨੇ ਦੀ ਸ਼ੁਰੂਆਤ ਛੁੱਟੀਆਂ ਦੇ ਨਾਲ ਹੀ ਹੋਵੇਗੀ। ਇੱਕ ਮਈ ਨੂੰ ਮਹਾਰਾਸ਼ਟਰ ਦਿਵਸ ਕਾਰਨ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਬੈਂਕ ਬੰਦ ਰਹਿਣਗੇ। ਇਸ ਦੇ ਨਾਲ ਹੀ ਲੋਕ ਸਭਾ ਚੋਣਾਂ ਦੇ ਕਾਰਨ ਮਈ ਦੇ ਵਿੱਚ ਤਿੰਨ ਦਿਨ ਯਾਨੀ ਸੱਤ, ਤੇਰਾਂ ਤੇ ਵੀਹ ਮਈ ਤੱਕ ਕੁਝ ਰਾਜਾਂ ਦੇ ਵਿੱਚ ਬੈਂਕ ਬੰਦ ਰਹਿਣਗੇ। ਤੁਹਾਨੂੰ ਹੁਣ ਦੱਸ ਦਿੰਦੇ ਹਾਂ ਕਿ ਕਦੋਂ ਕਦੋਂ ਬੈਂਕਾਂ ਦੇ ਵਿੱਚ ਛੁੱਟੀਆਂ ਨੇ, ਇੱਕ ਤੋਂ ਲੈ ਕੇ ਜਿਹੜਾ ਹੈ ਕਿੰਨੇ ਦਿਨ, ਜਿਹੜਾ ਚੌਦਾਂ ਦਿਨ ਦੱਸਿਆ ਜਾ ਰਿਹਾ ਤੇ ਕੀ ਕੀ ਹੈਗਾ ਉਹਨਾਂ ਦਿਨਾਂ ਦੇ ਵਿੱਚ, ਕੀ ਕਾਰਨ ਹੈ ਕਿ ਉਸ ਦਿਨ ਬੈਂਕਾਂ ਦੇ ਵਿੱਚ ਛੁੱਟੀਆਂ ਰਹਿਣਗੀਆਂ। ਇੱਕ ਮਈ ਨੂੰ ਮਹਾਰਾਸ਼ਟਰ ਦਿਵਸ, ਮਈ ਦਿਵਸ, ਪੰਜ ਮਈ ਨੂੰ ਐਤਵਾਰ ਹੈ, ਸੱਤ ਮਈ ਨੂੰ ਲੋਕ ਸਭਾ ਚੋਣਾਂ ਨੇ, ਤਾਂ ਕਰਕੇ ਜਿਹੜਾ ਛੁੱਟੀਆਂ ਹੋਣਗੀਆਂ ਬੈਂਕ ਦੇ ਵਿੱਚ। ਤਾਂ ਅੱਠ ਮਈ ਰਵਿੰਦਰਨਾਥ ਟੈਗੋਰ ਜਯੰਤੀ ਕਰਕੇ ਬੈਂਕ ਦੇ ਵਿੱਚ ਛੁੱਟੀ ਰਹੇਗੀ। ਦਸ ਮਈ ਨੂੰ ਬਸਵ ਜਯੰਤੀ, ਅਕਸ਼ੇ ਤ੍ਰਿਤੀਆ ਕਰਕੇ ਛੁੱਟੀ ਰਹੇਗੀ ਬੈਂਕਾਂ ਦੇ ਵਿੱਚ। ਤਾਂ ਗਿਆਰਾਂ ਮਈ ਨੂੰ ਦੂਜਾ ਸ਼ਨੀਵਾਰ ਹੈ, ਤਾਂ ਕਰਕੇ ਛੁੱਟੀ ਰਹੇਗੀ। ਬਾਰਾਂ ਮਈ ਨੂੰ ਐਤਵਾਰ ਕਰਕੇ ਛੁੱਟੀ ਰਹੇਗੀ। ਤੇਰਾਂ ਮਈ ਨੂੰ ਲੋਕ ਸਭਾ ਚੋਣਾਂ ਕਰਕੇ ਛੁੱਟੀ ਹੋਵੇਗੀ। ਸੋਲਾਂ ਮਈ ਨੂੰ ਰਾਜ ਦਿਵਸ, ਸਿੱਕਮ ਦੇ ਵਿੱਚ ਸਾਰੇ ਬੈਂਕ ਬੰਦ ਰਹਿਣਗੇ। ਉੱਨੀ ਮਈ ਨੂੰ ਐਤਵਾਰ ਕਰਕੇ, ਵੀਹ ਮਈ ਨੂੰ ਲੋਕ ਸਭਾ ਚੋਣਾਂ ਕਰਕੇ ਬੈਂਕ ਬੰਦ ਰਹਿਣਗੇ, ਛੁੱਟੀ ਰਹੇਗੀ ਬੈਂਕਾਂ ਦੇ ਵਿੱਚ। ਤੇਈ ਮਈ ਨੂੰ ਬੁੱਧ ਪੂਰਨਿਮਾ ਕਰਕੇ ਬੈਂਕਾਂ ਦੇ ਵਿੱਚ ਜਿਹੜਾ ਹੈ ਤੁਸੀਂ ਨਹੀਂ ਆਪਣਾ ਕੰਮ ਕਰਵਾ ਸਕਦੇ। ਪੱਚੀ ਮਈ ਚੌਥਾ ਸ਼ਨੀਵਾਰ, ਜਿਸ ਕਰਕੇ ਬੈਂਕ ਜਿਹੜੇ ਨੇ ਬੰਦ ਕਰ ਦਿੱਤੇ ਜਾਣਗੇ। ਛੱਬੀ ਮਈ ਐਤਵਾਰ, ਬੈਂਕ ਇਸ ਦਿਨ ਵੀ ਜਿਹੜਾ ਬੰਦ ਰਹੇਗਾ। ਤੇ ਇਹ ਹੋ ਗਏ ਚੌਦਾਂ ਦਿਨ। ਚੌਦਾਂ ਦਿਨਾਂ ਦੇ ਵਿੱਚ ਜਿਹੜਾ ਬੈਂਕ ਦਾ ਕੋਈ ਵੀ ਤੁਸੀਂ ਕੰਮ ਨਹੀਂ ਕਰਵਾ ਸਕਦੇ। ਆਨਲਾਈਨ ਬੈਂਕਿੰਗ ਅਤੇ ਏਟੀਐਮ ਵਰਗੀਆਂ ਸੁਵਿਧਾਵਾਂ ਛੁੱਟੀਆਂ ਦੇ ਦਿਨ ਵੀ ਜਾਰੀ ਰਹਿੰਦੀਆਂ ਨੇ। ਜੇਕਰ ਤੁਹਾਨੂੰ ਕੋਈ ਮਹੱਤਵਪੂਰਨ ਲੈਣ ਦੇਣ ਕਰਨਾ ਤਾਂ ਤੁਸੀਂ ਇਸ ਮਾਧਿਅਮ ਦੀ ਵਰਤੋਂ ਕਰ ਸਕਦੇ ਹੋ। ਸ਼ੇਅਰ ਬਾਜ਼ਾਰ ਇਸ ਮਹੀਨੇ ਯਾਨੀ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਅੱਠ ਦਿਨਾਂ ਦੇ ਲਈ ਬੰਦ ਰਹੇਗਾ। ਇਸ ਦੇ ਵਿੱਚ ਸ਼ਨੀਵਾਰ ਅਤੇ ਐਤਵਾਰ ਛੇ ਦਿਨ ਹਨ ਤੇ ਇਹਨਾਂ ਦੋ ਦਿਨਾਂ ਦੇ ਵਿੱਚ ਸਟਾਕ ਮਾਰਕੀਟ ਦੇ ਵਿੱਚ ਹਮੇਸ਼ਾ ਕੋਈ ਜੋ ਹੈ ਵਪਾਰ ਨਹੀਂ ਹੁੰਦਾ। ਇਸ ਦੇ ਨਾਲ ਹੀ ਇੱਕ ਮਈ ਨੂੰ ਮਹਾਰਾਸ਼ਟਰ ਦਿਵਸ ਕਾਰਨ ਸ਼ੇਅਰ ਬਾਜ਼ਾਰ ਦੇ ਵਿੱਚ ਕੋਈ ਕਾਰੋਬਾਰ ਨਹੀਂ ਹੋਵੇਗਾ। ਮੁੰਬਈ ਦੇ ਵਿੱਚ ਵੀਹ ਅਪ੍ਰੈਲ ਨੂੰ ਲੋਕ ਸਭਾ ਚੋਣਾਂ ਹੋਣੀਆਂ ਨੇ ਤੇ VOTING ਕਾਰਨ ਉਸ ਦਿਨ ਵੀ ਬਾਜ਼ਾਰ ਦੇ ਵਿੱਚ ਕੋਈ ਕਾਰੋਬਾਰ ਨਹੀਂ ਹੋਵੇਗਾ। ਤਾਂ ਹੁਣੇ ਨਿਪਟਾ ਸਕਦੇ ਹੋ ਤੁਸੀਂ ਆਪਣੇ ਸਾਰੇ ਕੰਮ ਬੈਂਕਾਂ ਦੇ ਵਿੱਚ ਜਾ ਕੇ ਜਿਹੜੇ ਕਰਨੇ ਹੁੰਦੇ ਨੇ, ਕਿਉਂਕਿ ਚੌਦਾਂ ਦਿਨਾਂ ਦੇ ਲਈ ਬੈਂਕ ਬੰਦ ਰਹਿਣ ਵਾਲੇ ਨੇ ਮਈ ਦੇ ਮਹੀਨੇ ਦੇ ਵਿੱਚ। ਤਾਂ ਹੁਣੇ ਨਿਪਟਾ ਸਕਦੇ ਹੋ ਤੁਸੀਂ ਆਪਣੇ ਸਾਰੇ ਕੰਮ ਬੈਂਕਾਂ ਦੇ ਵਿੱਚ ਜਾ ਕੇ ਜਿਹੜੇ ਕਰਨੇ ਹੁੰਦੇ ਨੇ, ਕਿਉਂਕਿ ਚੌਦਾਂ ਦਿਨਾਂ ਦੇ ਲਈ ਬੈਂਕ ਬੰਦ ਰਹਿਣ ਵਾਲੇ ਨੇ ਮਈ ਦੇ ਮਹੀਨੇ ਦੇ ਵਿੱਚ।